ਅਜੇ ਘੱਟ ਰਹਿ ਗਿਆ ਹੋਵੇ ਤਾਂ ਦੋ ਤਿੰਨ ਬਾਲਟੀਆਂ ਹੋਰ ਲੈ ਕੇ ਆਵਾਂ ਜੀ ਦੁੱਧ ਦੀਆਂ?
ਰਾਤ ਨੂੰ ਮੈਂ ਬਸ ਇੰਨਾ ਕੀ ਪੀਣੀ ਹੁੰਨੀ ਆ।
ਇਹ ਤਾਂ ਬਹੁਤ ਥੋੜਾ ਪੀਤਾ ਜੀ, ਬਸ ਤਿੰਨ ਜਾਗੀ।
ਹੂੰ।
ਅ, ਤੁਹਾਡਾ ਨਾਂ ਕੀ ਹੈ ਜੀ?
ਵੈਸੇ ਤਾਂ ਮੇਰਾ ਨਾਂ ਛੰਨੂ ਹੈ।
ਹਾਂਜੀ।
ਪਰ ਘਰ ਦੇ ਮੈਨੂੰ ਸਾਰੇ ਕਾਟੋ ਕਾਟੋ ਕਹਿੰਦੇ ਆ।
ਉਹੀ ਕਾਟੋ ਜੀ ਜਿਹੜੀ ਕਹਿੰਦੇ ਅੱਜ ਕੱਲ ਕਾਟੋ ਮੇਰੀ ਫੁੱਲਾਂ ਤੇ ਖੇਡਦੀ ਹੈ?
ਹਾਂਜੀ ਹਾਂਜੀ।
ਫਿਰ ਤੁਸੀਂ ਤਾਂ ਸਾਰੇ ਫੁੱਲ ਮਿੱਧ ਦਿੰਦੇ ਹੋਵੋਗੇ ਜੀ, ਫੁੱਲਾਂ ਦੀ ਤਾਂ ਸੁੱਖ ਨਾਲ ਗੁਲਕੰਦ ਬਣ ਜਾਂਦੀ ਹੋਣੀ ਜੀ।
ਨਹੀਂ ਜੀ ਨਹੀਂ, ਮੇਰੇ ਉੱਤੇ ਤਾਂ ਗੀਤ ਬਣਦੇ ਆ।
ਹਾਂ। ਅੱਛਾ ਜੀ, ਕਿਹੜਾ ਗੀਤ ਬਣਿਆ ਜੀ?
ਕਿੱਕਰ ਤੇ ਕਾਟੋ ਰਹਿੰਦੀ ਏ, ਕੱਲਾ ਨਾ ਜਾਵੇਂ ਖੇਤ ਨੂੰ।
ਇਹ ਤਾਂ ਫਿਰ ਠੀਕ ਬਣਿਆ ਜੀ, ਜਿਹੜੀ ਕਿੱਕਰ ਤੇ ਐਡੀ ਵੱਡੀ ਕਾਟੋ ਰਹਿੰਦੀ ਹੋਵੇ, ਕੱਲੇ ਬੰਦੇ ਦਾ ਕਿੱਥੇ ਹੌਸਲਾ ਪੈਂਦਾ ਜੀ ਖੇਤ ਜਾਣ ਦਾ।
ਜਦੋਂ ਮੈਂ ਕਾਲਜ ਪੜ੍ਹਦੀ ਸੀ ਨਾ, ਮੇਰੀ ਪੂਰੀ ਚੜ੍ਹਾਈ ਸੀ, ਬਾਕੀ ਸਾਰੀਆਂ ਕਾਲਜ ਦੀਆਂ ਕੁੜੀਆਂ ਇੱਕ ਪਾਸੇ, ਮੈਂ ਇਕੱਲੀ ਇੱਕ ਪਾਸੇ।
ਹਾਂਜੀ। ਹਾਂ, ਉਹ ਤਾਂ ਸੁੱਖ ਨਾਲ ਅੱਜ ਵੀ ਬਰਕਰਾਰ ਹੈ ਜੀ, ਭਾਵੇਂ ਤੋਲ ਕੇ ਦੇਖ ਲਓ, ਪੰਜ ਸੱਤ ਕਿਲੋ ਵੱਧ ਹੀ ਨਿਕਲੋਗੇ।
ਵੈਸੇ ਮੈਂ ਇੱਕ ਗੱਲ ਪੁੱਛਾਂ?
ਹਾਂਜੀ।
ਤੁਸੀਂ ਕਿੰਨੇ ਭੈਣ ਭਰਾ ਹੋ ਵੀਰੇ?
ਅ, ਪਹਿਲਾਂ ਤਾਂ ਮੈਂ ਇਕੱਲਾ ਹੀ ਸੀ, ਹੁਣ ਤੇਰੇ ਸਣੇ ਮੈਨੂੰ ਲੱਗਦਾ ਦੋ ਹੋ ਗਏ ਆਪਾਂ।
ਹੂੰ।